ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਨਾਨਕ ਸਿੰਘ ਜੀ ਦੁਆਰਾ ਲਿਖਿਆ ਗਿਆ ਨਾਵਲ ਪਵਿੱਤਰ ਪਾਪੀ, ਇਹਦਾ 17ਵਾਂ ਭਾਗ ਇਸ ਵੀਡੀਓ ਦੇ ਵਿੱਚ ਤੁਹਾਡੇ ਰੂਬਰੂ ਕਰ ਰਹੇ ਹਾਂ। ਵੀਣਾ ਸਹੁਰੇ ਘਰ ਚਲੀ ਗਈ। ਵਿਆਹ ਅੱਛੀ ਖਾਸੀ ਰੌਣਕ ਨਾਲ ਹੋਇਆ। ਦੇਣ ਦੀਵਾਨ ਦੇ ਕੰਮ ਵਿੱਚ ਮਾਇਆ ਨੇ ਕੋਈ ਕਸਰ ਨਹੀਂ ਰੱਖੀ, ਸਭ ਕੁਝ ਚੰਗਾ ਕਰ ਛੱਡਿਆ। ਕੁੜਮਾਂ ਦੀ ਆਸ ਨਾਲੋਂ ਜੇਕਰ ਉਹ ਵਧੀਕ ਨਹੀਂ ਦੇ ਸਕੀ ਤਾਂ ਘੱਟ ਵੀ ਨਹੀਂ ਦਿੱਤਾ। ਉਸ ਦੀ ਛਾਤੀ ਤੋਂ ਇੱਕ ਭਾਰੀ ਬੋਝ ਉਤਰ ਗਿਆ। ਵਿਚਾਰੀ ਨੂੰ ਸੁੱਖ ਦਾ ਸਾਹ ਆਉਣ ਹੀ ਲੱਗਾ ਸੀ ਕਿ ਇੱਕ ਆਫ਼ਤ ਉਸ ਦੇ ਸਿਰ 'ਤੇ ਹੋਰ ਆ ਟੁੱਟੀ, ਜਿਸ ਦਾ ਉਸ ਨੂੰ ਚਿੱਤ ਚੇਤਾ ਵੀ ਨਹੀਂ ਸੀ। ਐਨ ਵੇਲੇ ਸਿਰ ਕੇਦਾਰ ਦੇ ਬਹੁੜ ਪੈਣ ਨਾਲ ਉਸ ਦੇ ਸਿਰੋਂ ਇਹ ਬਲਾ ਵੀ ਹਾਲ ਦੀ ਘੜੀ ਟਲ ਹੀ ਗਈ। ਭਲਕੇ ਕਚਹਿਰੀ ਜਾ ਕੇ ਉਸ ਨੇ ਮਕਾਨ ਦਾ ਰਹਿਨਨਾਮਾ ਤਸਦੀਕ ਕਰ ਦੇਣਾ ਤੇ ਬੱਸ। ਕੇਦਾਰ ਦੇ ਅਹਿਸਾਨਾਂ ਦਾ ਬੋਝ ਅੱਗੇ ਹੀ ਉਸ ਦੇ ਸਿਰ ਕੁਝ ਘੱਟ ਨਹੀਂ ਸੀ। ਜੇ ਉਹ 800 ਦੀ ਇੱਕ ਮੁੱਠ ਰਕਮ ਲਿਆ ਕੇ ਨਾ ਦਿੰਦਾ ਤਾਂ ਵਿਆਹ ਦੀ ਮੁਹਿੰਮ ਹੀ ਕਿੱਥੋਂ ਫਤਿਹ ਹੋਣੀ ਸੀ, ਤੇ ਉੱਪਰੋਂ ਇਹ ਦੂਸਰਾ ਉਪਕਾਰ, ਪੂਰੇ 1500 ਦੀ ਰਕਮ। ਮਾਇਆ ਉਸ ਦੀ ਅਹਿਸਾਨਮੰਦੀ ਹੇਠ ਸਾਰੀ ਦੀ ਸਾਰੀ ਦੱਬੀ ਗਈ। ਉਸ ਦਾ ਰੋਮ-ਰੋਮ ਕੇਦਾਰ ਨੂੰ ਅਸੀਸਾਂ ਦੇ ਰਿਹਾ ਸੀ। ਮਾਇਆ ਨੂੰ ਕੇਦਾਰ ਉੱਤੇ ਇਸ ਗੱਲ ਦਾ ਬਹੁਤ ਭਾਰੀ ਗਿਲਾ ਸੀ, ਸਾਰੀ ਉਮਰ ਦਾ ਗਿਲਾ, ਕਿ ਵਿਆਹ ਦੇ ਮੌਕੇ ਉਹ ਪਤਾ ਨਹੀਂ ਕਿੱਥੇ ਚਲਾ ਗਿਆ ਸੀ। ਅਜਿਹੇ ਵੇਲੇ ਜਦ ਕਿ ਉਸ ਦਾ ਪਤੀ ਵੀ ਘਰ ਵਿੱਚ ਮੌਜੂਦ ਨਹੀਂ ਸੀ ਤੇ ਜੋ ਕੁਝ ਸੀ ਕੇਦਾਰ ਹੀ ਸੀ। ਕੇਦਾਰ ਦਾ 2 ਦਿਨ ਤੇ 2 ਰਾਤਾਂ ਸ਼ਕਲ ਨਾ ਵਿਖਾਣਾ ਉਸ ਲਈ ਬੜੇ ਅਫ਼ਸੋਸ ਵਾਲੀ ਗੱਲ ਸੀ। ਇਹਦੋਂ ਵੀ ਵੱਡਾ ਦੁੱਖ ਉਸ ਨੂੰ ਇਸ ਗੱਲ ਦਾ ਸੀ ਕਿ ਕਿਸ ਤਰ੍ਹਾਂ ਡੋਲੀ ਚੜ੍ਹਦਿਆਂ ਤੱਕ ਵਿਚਾਰੀ ਵੀਣਾ ਕੇਦਾਰ ਕੇਦਾਰ ਕੂਕਦੀ ਰਹੀ। ਜਿਸ ਵੇਲੇ ਕੇਦਾਰ ਨੇ ਮੁਨਸ਼ੀ ਨੂੰ 100-100 ਦੇ 15 ਨੋਟ ਫੜਾਏ ਤੇ ਇਹਨਾਂ ਬਾਬਤ ਕੁਝ ਪੁੱਛਣ ਤੋਂ ਉਸਨੇ ਸਹੁੰ ਪਾ ਕੇ ਮਾਇਆ ਨੂੰ ਮਨ੍ਹਾ ਕਰ ਦਿੱਤਾ ਤਾਂ ਮਾਇਆ ਨੂੰ ਡਰ ਜਿਹਾ ਮਹਿਸੂਸ ਹੋਣ ਲੱਗਾ, ਮਤੇ ਇਹ ਰੁਪਏ ਦੁਕਾਨ ਦੇ ਹੋਣ ਤੇ ਜੇ ਇਸਨੇ ਦੁਕਾਨ ਤੋਂ ਕਿਸੇ ਕੰਮ ਲਈ ਲਿਆਂਦੇ ਨੇ ਤਾਂ ਮਾਲਕ ਨੂੰ ਕੀ ਜਵਾਬ ਦੇਵੇਗਾ? ਪਰ ਕੇਦਾਰ ਦੀ ਪਾਈ ਹੋਈ ਸਹੁੰ ਦੀ ਫੌਲਾਦੀ ਕੰਧ ਨੂੰ ਉਹ ਤੋੜ ਨਾ ਸਕੀ। ਜਦ ਮੁਨਸ਼ੀ ਭਲਕੇ ਆਉਣ ਦਾ ਇਕਰਾਰ ਕਰਕੇ ਤੇ ਰੁਪਏ ਲੈ ਕੇ ਚਲਾ ਗਿਆ ਤਾਂ ਕੇਦਾਰ ਕੁਝ ਘਬਰਾਇਆ ਜਿਹਾ ਮੁੜ ਉਸ ਪਾਸ ਆਇਆ ਤਾਂ ਉਹ ਪੁੱਛਣ ਲੱਗੀ, ਕੇਦਾਰ, ਹੱਛਾ ਇਹ ਦੱਸ, ਤੂੰ ਰਿਹਾ ਕਿੱਥੇ 2 ਦਿਨ? ਕੇਦਾਰ ਨੇ ਕੋਈ ਉੱਤਰ ਨਾ ਦਿੱਤਾ। ਮਾਇਆ ਕਹਿੰਦੀ ਗਈ, ਤੈਨੂੰ ਇਤਨਾ ਤੇ ਸੋਚਣਾ ਚਾਹੀਦਾ ਸੀ ਪਈ ਵੀਣਾ ਤੇਰੇ ਨਾਲ ਕਿੰਨਾ ਮੋਹ ਕਰਦੀ ਸੀ। ਡੋਲੀ ਟੁਰਨ ਤੀਕ ਵਿਚਾਰੀ ਤਰਸਦੀ ਰਹੀ ਤੈਨੂੰ ਵੇਖਣ ਲਈ। ਇਸ ਤਰ੍ਹਾਂ ਵੀ ਕੋਈ ਕਰਦਾ ਵੇ? ਕੇਦਾਰ ਖੁਸ਼ਕ ਹੋਠਾਂ ਉੱਤੇ ਜੀਭ ਫੇਰਦਾ ਬੋਲਿਆ, ਕੀ ਦੱਸਾਂ ਬੇਜੀ, ਕੰਮ ਹੀ ਇਹੋ ਜਿਹਾ ਪੈ ਗਿਆ ਸੀ। ਚੁੱਲ੍ਹੇ 'ਚ ਪੈ ਗਏ ਤੇਰੇ ਕੰਮ। ਕੁੜੀ ਵਿਚਾਰੀ ਰੋ-ਰੋ ਕੇ ਫਾਵੀ ਹੋ ਗਈ ਤੇ ਇਸ ਨੂੰ ਬਸ ਕੰਮਾਂ ਦੀ ਪਈ ਹੋਈ।
ਪੁੱਛ ਵਿੱਦੋ ਕੋਲੋਂ ਜਾਂ ਬਸੰਤ ਕੋਲੋਂ, ਕਿਸ ਤਰ੍ਹਾਂ ਬਿਤਾਏ ਸਨ ਉਸਨੇ 2 ਦਿਨ ਤੇ 2 ਰਾਤਾਂ। ਝੱਟ ਕੁ ਹੋਵੇ ਤੇ ਆਖੇ, "ਬੇਜੀ, ਭੇਜੋ ਨਾ ਬਸੰਤ ਨੂੰ, ਭਰਾ ਹੁਣਾਂ ਨੂੰ ਢੂੰਡ ਲਿਆਵੇ।" ਕਦੀ ਵਿੱਦੋ ਦੀਆਂ ਮਿੰਨਤਾਂ ਕਰੇ, ਵਿਚਾਰਿਆਂ ਬਾਲਾਂ ਦੀਆਂ ਲੱਤਾਂ ਰਹਿ ਗਈਆਂ ਭੱਜ-ਭੱਜ ਕੇ। ਪਰ ਕੇਦਾਰ ਹੋਰੀਂ ਖ਼ਬਰੇ ਕਿਹੜੀ ਕੁੰਦਰੀ ਵੜੇ ਹੋਏ ਸਨ। "ਐ ਲੈ ਫੜ," ਕਹਿ ਕੇ ਮਾਇਆ ਨੇ ਜਾਲੇ ਵਿੱਚੋਂ ਇੱਕ ਅੱਧੇ ਕੁ ਕਾਰਡ ਜਿੱਡੀ ਬਿਨਾਂ ਗੱਤਿਓਂ ਤਸਵੀਰ ਚੁੱਕ ਕੇ ਉਸਨੂੰ ਫੜਾਉਂਦੀ ਹੋਈ ਬੋਲੀ, ਆਖਣ ਲੱਗੀ, "ਬੇਜੀ, ਇਹ ਮੇਰੀ ਨਿਸ਼ਾਨੀ ਭਰਾ ਜੀ ਨੂੰ ਦੇ ਦੇਣੀ।" ਕੇਦਾਰ ਨੇ ਤਸਵੀਰ ਫੜ ਲਈ। ਨਿੱਕੀ ਜਿਹੀ 10-11 ਵਰ੍ਹਿਆਂ ਦੀ ਬਾਲੜੀ, ਜਿਸ ਦੀਆਂ ਦੋਹਾਂ ਗੁੱਤਾਂ ਉੱਤੇ ਲਾਲ ਰਿਬਨ ਬੱਧੇ ਹੋਏ ਸਨ, ਅਸਲੋਂ ਹੀ ਦੰਦ ਖੰਡ ਦੀ ਗੁੱਡੀ ਜਿਹੀ ਜਾਪਦੀ ਸੀ। ਤਸਵੀਰ ਫੜਨ ਲੱਗਿਆਂ ਕੇਦਾਰ ਦੇ ਹੱਥ ਕੰਬ ਰਹੇ ਸਨ। ਉਸ ਦੀਆਂ ਅੱਖਾਂ ਵਿੱਚ ਅਰਮਾਨ ਦੇ ਅੱਥਰੂ ਸਨ। ਉਹ ਇਸ ਵੇਲੇ ਆਪਣੀ ਗ਼ਲਤੀ ਉੱਤੇ ਸਖ਼ਤ ਪਛਤਾ ਰਿਹਾ ਸੀ। ਉਸਦਾ ਦਿਲ ਉਸਨੂੰ ਲਾਹਨਤਾਂ ਪਾ ਰਿਹਾ ਸੀ, "ਜ਼ਾਲਮਾ, ਕਿਤਨੀ ਬੇਦਰਦੀ! ਬਾਲੜੀ ਦੇ ਨਾਜ਼ੁਕ ਦਿਲ ਉੱਤੇ ਤੂੰ ਇਤਨੀ ਸੱਟ ਲਾਈ। ਜਾਣ ਲੱਗੀ ਨੂੰ ਇੱਕ ਵਾਰ ਮਿਲ ਲੈਂਦਿਓ ਤਾਂ ਕੀ ਸੀ?" "ਬੇਜੀ," ਕੇਦਾਰ ਨੇ ਜਿਵੇਂ ਕਿਸੇ ਨਵੀਂ ਗੱਲ ਦਾ ਮੁੱਢ ਬੰਨ੍ਹਣਾ ਹੁੰਦਾ ਹੈ, ਮਾਇਆ ਨੂੰ ਕਿਹਾ, "ਮੇਰੀ ਸਿਹਤ ਖ਼ਰਾਬ ਹੁੰਦੀ ਜਾਂਦੀ ਏ ਦਿਨੋਂ-ਦਿਨ।" "ਇਹ ਤੇ ਦਿਸਦਾ ਈ ਪਿਆ ਵੇ। ਮੈਂ ਤੈਨੂੰ ਕਈ ਵਾਰ ਆਖ ਨਹੀਂ ਚੁੱਕੀ, ਕਿਸੇ ਸਿਆਣੇ ਨੂੰ ਹੱਥ ਵਿਖਾ, ਪਰ ਤੂੰ ਤੇ ਗੱਲਾਂ ਵਿੱਚ ਈ ਟਾਲ ਛੱਡਦਾ ਏਂ ਵੇ।" "ਮੈਂ ਇੱਕ ਡਾਕਟਰ ਨੂੰ ਹੱਥ ਵਿਖਾਇਆ ਸੀ।" "ਫੇਰ ਕੀ ਕਿਹਾ ਉਸਨੇ?" "ਉਹ ਕਹਿੰਦਾ ਸੀ, ਹੋਰ ਕੋਈ ਨੁਕਸ ਨਹੀਂ, ਤੈਨੂੰ ਇੱਥੋਂ ਦਾ ਪਾਣੀ ਨਹੀਂ ਸੁਖਾਇਆ।" "ਪਾਣੀ ਨਹੀਂ ਸੁਖਾਇਆ?" "ਨਹੀਂ।" "ਫੇਰ?" "ਡਾਕਟਰ ਨੇ ਕਿਹਾ, ਤੈਨੂੰ ਹਵਾ-ਪਾਣੀ ਦੀ ਬਦਲੀ ਲਈ ਕਿਸੇ ਪਹਾੜ 'ਤੇ ਚਲੇ ਜਾਣਾ ਚਾਹੀਦਾ ਵੇ।" ਮਾਇਆ ਸੋਚੀਂ ਪੈ ਗਈ। ਜਿਸ ਤਰ੍ਹਾਂ ਦੀ ਕੇਦਾਰ ਦੀ ਸਾਂਝ ਇਸ ਘਰ ਨਾਲ ਪੈਦਾ ਹੋ ਗਈ ਸੀ, ਮਾਇਆ ਲਈ ਉਸ ਪਾਸੋਂ ਇੱਕ ਦਿਨ ਲਈ ਵਿਛੜਨਾ ਔਖਾ ਸੀ। ਉਸਨੂੰ ਇਸ ਤਰ੍ਹਾਂ ਫ਼ਿਕਰ ਵਿੱਚ ਡੁੱਬੀ ਵੇਖ ਕੇ ਕੇਦਾਰ ਬੋਲਿਆ, "ਕੋਈ ਫ਼ਿਕਰ ਨਾ ਕਰੋ ਬੇਜੀ, ਮੈਨੂੰ ਆਪਣੇ ਕੋਲ ਹੀ ਸਮਝੋ। ਬਹੁਤ ਜਲਦੀ ਮੈਂ ਵਾਪਸ ਆ ਜਾਵਾਂਗਾ।" ਮਾਇਆ ਨੇ ਡੂੰਘਾ ਸਾਹ ਭਰਿਆ, "ਮੇਰੀ ਸਲਾਹ ਵੇ, ਕੱਲ੍ਹ ਹੀ ਚਲਾ ਜਾਵਾਂ।" "ਇਤਨੀ ਜਲਦੀ? ਵੀਣੀ ਨੂੰ ਤੇ ਆ ਲੈਣ ਦੇ। ਪਰਸੋਂ ਨਹੀਂ ਤੇ ਚੌਥ ਬੁੱਧਵਾਰ ਉਸਨੇ ਫੇਰਾ ਪਾ ਕੇ ਆ ਜਾਣਾ ਵੇ।" "ਇਤਨੇ ਦਿਨ ਰੁਕਣਾ ਠੀਕ ਨਹੀਂ ਬੇਜੀ। ਡਾਕਟਰ ਨੇ ਤੇ ਇੱਥੋਂ ਤੀਕ ਕਹਿ ਦਿੱਤਾ ਸੀ ਕਿ ਤੈਨੂੰ ਅੱਜ ਹੀ ਚਲੇ ਜਾਣਾ ਚਾਹੀਦਾ ਏ, ਜ਼ਿੰਦਗੀ ਖ਼ਤਰੇ ਵਿੱਚ ਏ।" ਖ਼ਤਰੇ ਦਾ ਨਾਂ ਸੁਣਦਿਆਂ ਹੀ ਮਾਇਆ ਦੇ ਦਿਲ ਨੂੰ ਝਟਕਾ ਜਿਹਾ ਵੱਜਾ। ਉਸਦੇ ਰੌਂਗਟੇ ਖੜ੍ਹੇ ਹੋ ਗਏ। ਉਸਨੇ ਤੌਖ਼ਲੇ ਭਰੀ ਨਜ਼ਰ ਨਾਲ ਕੇਦਾਰ ਵੱਲ ਤੱਕ ਕੇ ਕਿਹਾ, "ਹੈਂ ਤਾਂ ਜ਼ਰੂਰ ਚਲਾ ਜਾ, ਮੈਂ ਨਹੀਂ ਰੋਕਦੀ।" ਪਰ ਅੰਦਰੋਂ ਮਾਇਆ ਦਾ ਕਲੇਜਾ ਮੂੰਹ ਵੱਲ ਆ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਮਮਤਾ ਸਹਿਕ ਰਹੀ ਸੀ। ਉਹ ਬੋਲੀ, "ਪਰ ਕਿਹੜੇ ਪਾਸੇ ਜਾਣ ਦੀ ਸਲਾਹ ਵੇ ਤੇਰੀ?" "ਨੇੜੇ ਈ ਜਾਵਾਂਗਾ, ਸ਼ਾਇਦ ਕੋਹ ਮਰੀ।" "ਤੇ ਖ਼ਰਚ ਲਈ?" "ਖ਼ਰਚ ਦਾ ਇੰਤਜ਼ਾਮ ਹੋ ਜਾਵੇਗਾ," ਕੇਦਾਰ ਨੇ ਚੀਚੀ ਵਿੱਚ ਪਾਈ ਹੋਈ ਮੁੰਦਰੀ ਵੱਲ ਤੱਕਦਿਆਂ ਕਿਹਾ, ਜਿਹੜੀ ਉਸਨੂੰ ਪਿਛਲੇ ਮਹੀਨੇ ਮਾਲਕ ਨੇ ਖੁਸ਼ ਹੋ ਕੇ ਇਨਾਮ ਦੇ ਤੌਰ 'ਤੇ ਦਿੱਤੀ ਸੀ। "ਵੀਣੀ ਨੂੰ ਮਿਲੇ ਬਗ਼ੈਰ ਚਲਾ ਜਾਵੇਂਗਾ? ਉਹ ਤੇ ਅੱਧ-ਮੋਈ ਹੋ ਜਾਏਗੀ ਸੁਣ ਕੇ।" "ਮੈਂ ਉਸਨੂੰ ਰਸਤੇ ਵਿੱਚ ਮਿਲ ਕੇ ਜਾਣ ਦੀ ਕੋਸ਼ਿਸ਼ ਕਰਾਂਗਾ। ਗੁੱਜਰ ਖ਼ਾਨ ਕਿਹੜਾ ਦੂਰ ਏ।"
ਇਹ ਗੱਲਾਂ ਹੋ ਰਹੀਆਂ ਸਨ ਕਿ ਬਾਹਰੋਂ ਕਿਸੇ ਨੇ ਬੂਹਾ ਖੜਕਾਇਆ। ਕੇਦਾਰ ਨੇ ਝੱਟ ਆਪਣੇ ਮਾਲਕ ਦੀ ਆਵਾਜ਼ ਪਛਾਣ ਲਈ। ਉਹ ਡਰ ਨਾਲ ਕੰਬ ਉੱਠਿਆ ਤੇ ਝਟਪਟ ਉੱਠ ਕੇ ਪਿਛਲੀਆਂ ਪੌੜੀਆਂ ਵੱਲ ਜਾਂਦਾ ਹੋਇਆ ਮਾਇਆ ਦੇ ਕੰਨ ਵਿੱਚ ਕਹਿੰਦਾ ਹੈ, "ਇਹ ਤੇ ਸਾਡਾ ਸਰਦਾਰ ਏ ਬੀਜੀ, ਉਸਨੂੰ ਮੇਰੀ ਬਾਬਤ ਕੁਝ ਨਾ ਦੱਸਣਾ। ਸਿਰਫ਼ ਇਹੋ ਕਹਿਣਾ ਕਿ ਕੇਦਾਰ ਕੱਲ੍ਹ ਦਾ ਇੱਧਰ ਨਹੀਂ ਆਇਆ। ਬਿਲਕੁਲ ਨਾ ਦੱਸਣਾ ਬੀਜੀ, ਤੁਹਾਨੂੰ ਮੇਰੀ ਸਹੁੰ ਜੇ।" ਤੇ ਉਹ ਝਟਪਟ ਪੌੜੀਆਂ ਥਾਣੀਂ ਕੋਠੇ 'ਤੇ ਚੜ੍ਹ ਗਿਆ। "ਆਓ ਰੱਖ ਸਾਈਂ ਦੀ।" ਬੂਹਾ ਖੋਲ੍ਹ ਕੇ ਮਾਇਆ ਨੇ ਕਿਹਾ। ਇੱਕ ਭਾਰੀ ਦੇਹ ਅੰਦਰ ਆ ਕੇ ਮੰਜੇ ਉੱਤੇ ਬੈਠ ਗਈ। "ਤੁਸੀਂ ਪੰਨਾ ਲਾਲ ਹੋਰਾਂ ਦੇ ਘਰੋਂ ਜੇ?" ਅਤਰ ਸਿੰਘ ਨੇ ਸਭ ਤੋਂ ਪਹਿਲਾ ਸੁਆਲ ਮਾਇਆ ਉੱਤੇ ਕੀਤਾ। ਸਿਰ ਦਾ ਪੱਲਾ ਨੀਵਾਂ ਕਰਦੀ ਹੋਈ ਮਾਇਆ ਬੋਲੀ, "ਹਾਂ ਜੀ, ਸੁਣਾਓ, ਰਾਜ਼ੀ ਖੁਸ਼ੀ ਓ? ਸਰਦਾਰਨੀ ਹੋਣੀਂ ਰਾਜ਼ੀ ਖੁਸ਼ੀ ਨੇ?" ਮਾਇਆ ਦਾ ਦਿਲ ਧੜਕ ਰਿਹਾ ਸੀ। ਉਹ ਕੁਝ ਸ਼ਰਮਿੰਦੀ ਵੀ ਸੀ ਕਿ ਸਰਦਾਰ ਕੀ ਕਹਿੰਦਾ ਹੋਵੇਗਾ ਕਿ ਉਸਦੇ ਇਤਨੇ ਵੱਡੇ ਅਹਿਸਾਨ ਬਦਲੇ ਉਸਦੇ ਘਰ ਤੀਕ ਧੰਨਵਾਦ ਕਰਨ ਲਈ ਵੀ ਨਹੀਂ ਜਾ ਸਕੀ। ਇਸ ਤੋਂ ਛੁੱਟ ਆਪਣੇ ਪਤੀ ਬਾਬਤ ਸਾਰੀਆਂ ਗੱਲਾਂ ਪੁੱਛਣ ਲਈ ਉਸਦਾ ਦਿਲ ਉਤਾਵਲਾ ਹੋ ਰਿਹਾ ਸੀ, ਪਰ ਸਰਦਾਰ ਹੋਰਾਂ ਮਜ਼ਮੂਨ ਹੀ ਹੋਰ ਛੇੜ ਦਿੱਤਾ। "ਸਭ ਸੁੱਖ-ਸਾਂਦ ਹੈ?" ਕਹਿਣ ਤੋਂ ਬਾਅਦ ਉਹ ਕਮਰੇ ਦੀਆਂ ਚੀਜ਼ਾਂ ਨੂੰ ਓਪਰੀ ਜਿਹੀ ਨਜ਼ਰ ਨਾਲ ਵੇਖਦਾ ਹੋਇਆ ਬੋਲਿਆ, "ਕੇਦਾਰਨਾਥ ਦਾ ਪਤਾ ਕਰਨ ਆਇਆ ਸੀ। ਗਲੀ 'ਚੋਂ ਪਤਾ ਲੱਗਿਆ ਕਿ ਉਹ ਤੁਹਾਡੇ ਨਾਲ ਦੇ ਮਕਾਨ ਵਿੱਚ ਰਹਿੰਦਾ। ਮਕਾਨ ਨੂੰ ਜੰਦਰਾ ਵੱਜਾ ਹੋਇਆ ਸੀ। ਮੈਂ ਆਖਿਆ ਤੁਹਾਡੇ ਵੱਲੋਂ ਪਤਾ ਲੈਂਦਾ ਚੱਲਾਂ, ਸ਼ਾਇਦ ਤੁਹਾਨੂੰ ਕੁਝ ਮਾਲੂਮ ਹੋਵੇ।" "ਜੀ, ਉਹ ਤੇ ਪਰਸੋਂ ਦਾ ਨਹੀਂ ਵੇਖਿਆ।" ਮਾਇਆ ਨੇ ਕਹਿ ਤਾਂ ਦਿੱਤਾ, ਪਰ ਇਸ ਝੂਠ ਨੇ ਜਿਵੇਂ ਉਸਦਾ ਗਲਾ ਘੁੱਟ ਲਿਆ। ਉਹ ਸੋਚਣ ਲੱਗੀ, ਜੇ ਕੇਦਾਰ ਦੇ ਖੰਘਣ ਨਾਲ, ਜਿਹੜੀ ਅਕਸਰ ਉਸਨੂੰ ਲੱਗੀ ਰਹਿੰਦੀ ਹੈ, ਜਾਂ ਕਿਸੇ ਹੋਰ ਤਰ੍ਹਾਂ ਇਸ ਨੂੰ ਕੇਦਾਰ ਦੇ ਕੋਠੇ ਉੱਤੇ ਹੋਣ ਦਾ ਸ਼ੱਕ ਪੈ ਗਿਆ, ਫੇਰ ਕੀ ਬਣੇਗਾ? "ਹੱਛਾ।" ਅਤਰ ਸਿੰਘ ਨੇ ਕੁਝ ਸੋਗੀ ਜਿਹੇ ਲਹਿਜੇ ਵਿੱਚ ਪੁੱਛਿਆ, "ਉਸਦੇ ਹੋਰ ਕਿਸੇ ਟਿਕਾਣੇ ਦਾ ਤੁਹਾਨੂੰ ਪਤਾ ਹੋਵੇ, ਜਿੱਥੇ ਕਿਤੇ ਉਸਦਾ ਆਉਣ-ਜਾਣ ਹੋਵੇ? ਬੜਾ ਜ਼ਰੂਰੀ ਕੰਮ ਸੀ ਉਸ ਨਾਲ।" "ਜੀ, ਹੋਰ ਤੇ ਉਸਦੇ ਕਿਸੇ ਟਿਕਾਣੇ ਦਾ ਪਤਾ ਨਹੀਂ।" "ਹੱਛਾ।" ਅਤਰ ਸਿੰਘ ਦਾ ਰੰਗ ਉੱਡਦਾ ਜਾ ਰਿਹਾ ਸੀ। ਉਹ ਉੱਠਣ ਹੀ ਲੱਗਾ ਸੀ ਕਿ ਮਾਇਆ ਨੇ ਬੜੀ ਮਿੰਨਤ ਦੇ ਰੰਗ ਵਿੱਚ ਹੱਥ ਜੋੜ ਕੇ ਕਿਹਾ, "ਜੀ, ਜ਼ਰਾ ਕੁ ਬਹਿ ਜਾਓ, ਮੈਂ ਇੱਕ ਦੋ ਗੱਲਾਂ ਪੁੱਛਣੀਆਂ ਨੇ।" "ਹਾਂ, ਦੱਸੋ।" ਕਹਿ ਕੇ ਉਹ ਉੱਠਦਾ-ਉੱਠਦਾ ਫਿਰ ਬੈਠ ਗਿਆ। ਉਸਨੂੰ ਭੁੱਲਿਆ ਨਹੀਂ ਸੀ ਜਿਹੜੀ ਉਸਨੇ ਅੱਜ ਤੋਂ 6 ਮਹੀਨੇ ਪਹਿਲਾਂ ਪੰਨਾ ਲਾਲ ਨਾਲ ਬੇਇਨਸਾਫ਼ੀ ਕੀਤੀ ਸੀ ਤੇ ਉਸ ਤੋਂ ਬਾਅਦ ਅੱਜ ਤੱਕ ਉਸਨੇ ਪੰਨਾ ਲਾਲ ਦੀ ਸ਼ਕਲ ਨਹੀਂ ਸੀ ਵੇਖੀ। ਉਹ ਪੁੱਛਣ ਲੱਗਾ, "ਸੁਣਾਓ, ਪੰਨਾ ਲਾਲ ਹੋਰੀਂ ਅੱਜ-ਕੱਲ੍ਹ ਕਿੱਥੇ ਕੰਮ ਕਰਦੇ ਨੇ? ਇੱਥੇ ਹੀ ਨੇ ਕਿ ਕਿਤੇ ਬਾਹਰ ਗਏ ਹੋਏ ਨੇ?" ਇਹ ਅਜੀਬ ਪ੍ਰਸ਼ਨ ਸੁਣ ਕੇ ਮਾਇਆ ਘਬਰਾ ਜਿਹੀ ਗਈ। ਉਹ ਬਿਤਰ-ਬਿਤਰ ਉਸਦੇ ਮੂੰਹ ਵੱਲ ਤੱਕਣ ਲੱਗੀ। ਇਹੋ ਗੱਲ ਪੁੱਛਣ ਲਈ ਤਾਂ ਉਸਨੇ ਉਸਨੂੰ ਮੁੜ ਬਿਠਾਇਆ ਸੀ। ਫਿਰ ਉਸਨੇ ਖ਼ਿਆਲ ਕੀਤਾ, ਖ਼ਬਰੇ ਕਿਸੇ ਹੋਰ ਦੇ ਭੁਲੇਖੇ ਨਾਲ ਸੁਆਲ ਕਰ ਰਿਹਾ ਹੈ ਤੇ ਜਾਂ ਆਪਣੀ ਨੇਕੀ ਲੁਕਾਉਣ ਲਈ। ਉਹ ਬੋਲੀ, "ਜੀ, ਇਹ ਗੱਲ ਤਾਂ ਮੈਂ ਸਗੋਂ ਤੁਹਾਡੇ ਤੋਂ ਪੁੱਛਣ ਲੱਗੀ ਸੀ।"
"ਮੇਰੇ ਕੋਲੋਂ?" ਅਤਰ ਸਿੰਘ ਨੇ ਹੈਰਾਨੀ ਨਾਲ ਉਸ ਦੇ ਮੂੰਹ ਵੱਲ ਤੱਕ ਕੇ ਕਿਹਾ, "ਮੈਨੂੰ ਤੇ ਉਸ ਦਾ ਪਤਾ ਨਹੀਂ।" "ਜੀ, ਤੁਸਾਂ ਉਹਨਾਂ ਨੂੰ ਮੁੰਬਈ ਜੋ ਭੇਜਿਆ ਹੋਇਆ ਏ। ਮੈਂ ਤੁਹਾਡੇ ਵੱਲ ਆਉਣ-ਆਉਣ ਦੀ ਕਰਦੀ ਰਹੀ ਪਈ ਪਤਾ ਕਰ ਆਵਾਂ, ਪਰ ਕੁੜੀ ਦੇ ਵਿਆਹ ਕਰਕੇ ਘਰ ਤੋਂ ਨਿਕਲਣ ਈ ਨਹੀਂ ਹੋ ਸਕਿਆ। ਜੀ ਸੱਚੀ ਗੱਲ ਜੇ, ਤੁਹਾਡੇ ਮੂੰਹ 'ਤੇ ਵਡਿਆਈ ਚੰਗੀ ਨਹੀਂ ਹੁੰਦੀ। ਸਾਡਾ ਤੇ ਵਾਲ-ਵਾਲ ਤੁਹਾਨੂੰ ਅਸੀਸਾਂ ਦੇਂਦਾ ਰਹਿੰਦਾ ਵੇ। ਸਾਡੇ ਭਾਣੇ ਤੇ ਤੁਸੀਂ ਨਰਸਿੰਘ ਅਵਤਾਰ ਬਣ ਕੇ ਥੰਮ੍ਹ 'ਚੋਂ ਬੌੜੇ ਓਂ, ਜਿਹੜਾ ਤੁਸਾਂ ਥੁੜੇ ਵੇਲੇ ਸਾਨੂੰ 800 ਰੁਪਈਆ ਦੇ ਦਿੱਤਾ। ਭਲਾ ਐਡਾ ਜਿਗਰਾ ਵੀ ਕਿਸੇ ਦਾ ਹੋਵੇਗਾ? ਪਰਮਾਤਮਾ ਤੁਹਾਨੂੰ ਸਲਾਮਤ ਰੱਖੇ।" ਮਾਇਆ ਦੀਆਂ ਗੱਲਾਂ ਨੂੰ ਅਤਰ ਸਿੰਘ ਇਸ ਤਰ੍ਹਾਂ ਸੁਣ ਰਿਹਾ ਸੀ ਜਿਵੇਂ ਉਹ ਕਿਸੇ ਅਜਿਹੀ ਬੋਲੀ ਵਿੱਚ ਬੋਲ ਰਹੀ ਹੋਵੇ ਜਿਸ ਦਾ ਇੱਕ ਅੱਖਰ ਵੀ ਉਸ ਦੀ ਸਮਝ ਵਿੱਚ ਨਹੀਂ ਆ ਰਿਹਾ। ਮਾਇਆ ਦੇ ਚੁੱਪ ਹੋ ਜਾਣ ਤੋਂ ਬਾਅਦ ਵੀ ਕਿੰਨਾ ਚਿਰ ਉਸ ਦੇ ਮੂੰਹੋਂ ਕੋਈ ਜਵਾਬ ਨਾ ਨਿਕਲਿਆ। ਅਖ਼ੀਰ ਉਸ ਨੇ ਪੁੱਛਿਆ, "ਤੂੰ ਬੀਬੀ ਕਿਸ ਦੀ ਗੱਲ ਕਰ ਰਹੀ ਏਂ? ਸ਼ਾਇਦ ਤੂੰ ਮੈਨੂੰ ਪਛਾਤਾ ਨਹੀਂ।" ਗਲ ਵਿੱਚ ਪੱਲਾ ਪਾ ਕੇ ਹੋਰ ਨਿਮਰਤਾ ਨਾਲ ਮਾਇਆ ਬੋਲੀ, "ਜੀ ਤੁਹਾਨੂੰ ਨਹੀਂ ਪਛਾਣਾਂਗੀ, ਜਿਨ੍ਹਾਂ ਦਾ 6 ਵਰ੍ਹਿਆਂ ਤੋਂ ਨਿਮਕ ਖਾ ਰਹੇ ਆਂ। ਇੱਕ ਉਹ ਨੇ ਜਿਹੜੇ ਸਰਸਾਹੀ ਕਰਕੇ ਤੇ ਸੇਰ ਕਰਕੇ ਜਿਤਾਂਦੇ ਨੇ ਤੇ ਤੁਸੀਂ ਇੱਕ ਉਹ ਓ ਕਿ ਐਡੀਆਂ ਕਰਨੀਆਂ ਕਰਕੇ ਵੀ ਲੁਕਾ ਰਹੇ ਓ। ਇਹ ਧਰਤੀ ਤੁਹਾਡੇ ਵਰਗਿਆਂ ਦੇ ਆਸਰੇ ਹੀ ਤਾਂ ਖਲੋਤੀ ਐ।" "ਪਰ ਬੀਬੀ, ਮੈਂ ਤੇ ਤੁਹਾਨੂੰ ਕੁਝ ਨਹੀਂ ਦਿੱਤਾ। ਤੇਰੇ ਆਦਮੀ ਨੂੰ ਮੇਰੇ ਕੋਲੋਂ ਨੌਕਰੀ ਛੱਡਿਆਂ ਨੂੰ ਤੇ ਸ਼ਾਇਦ 5-6 ਮਹੀਨੇ ਹੋ ਗਏ ਨੇ।" ਮਾਇਆ ਚੱਕਰ ਵਿੱਚ ਪੈ ਗਈ। ਅਜੇ ਵੀ ਉਸ ਨੂੰ ਖ਼ਿਆਲ ਸੀ ਕਿ ਅਤਰ ਸਿੰਘ ਆਪਣੀ ਸੁਭਾਵਕ ਫਰਾਖ਼ਦਿਲੀ ਤੇ ਨਿਰਮਾਣਤਾ ਕਰਕੇ ਉਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ। ਉਹ ਬੋਲੀ, "ਜੀ ਉਹ ਕਦੋਂ ਤੱਕ ਆਉਣਗੇ? 6 ਮਹੀਨੇ ਹੋ ਗਏ ਨੇ ਗਿਆਂ। ਕੁੜੀ ਦੇ ਵਿਆਹ 'ਤੇ ਵੀ ਨਹੀਂ ਆ ਸਕੇ। ਲਿਖਿਆ ਸਾਨੇ ਸਰਦਾਰ ਹੋਰਾਂ ਦਾ ਜਦੋਂ ਕੰਮ ਹੋਵੇਗਾ, ਉਦੋਂ ਆਵਾਂਗਾ। ਅਜੇ ਕੰਮ ਦਾ ਬੜਾ ਜ਼ੋਰ ਏ, ਜੰਮ-ਜੰਮ ਟਿਕੇ ਰਹਿਣ ਜੀ। ਤੁਹਾਡੇ ਹੁੰਦਿਆਂ ਸਾਨੂੰ ਕਾਹਦਾ ਵੀ ਗੋਚਾ ਵੇ? ਤਨਖ਼ਾਹ ਦੇ ਰੁਪਈਏ ਮਹੀਨੇ ਦੇ ਮਹੀਨੇ ਆ ਜਾਂਦੇ ਨੇ, ਸਾਨੂੰ ਹੋਰ ਕੀ ਚਾਹੀਦਾ ਵੇ? ਪਰ ਵੇਖੋ ਨਾ ਜੀ, ਨਿੱਕੇ-ਨਿੱਕੇ ਬਾਲ ਜੁ ਹੋਏ, ਕਦੀ ਇੱਕ ਰਾਤ ਵੀ ਵਿਛੜ ਕੇ ਨਹੀਂ ਸਨ ਰਹੇ, ਅੱਧਾ ਸਾਲ ਹੋ ਗਿਆ ਨੇ ਸਹਿਕਦਿਆਂ। ਤੁਸੀਂ ਮੇਰੀ ਖਾਤਰ ਈ ਇੱਕ ਅਠੋਵਾਰੀ ਦੀ ਛੁੱਟੀ ਦੇ ਭੇਜੋ ਨੇ, ਬਾਲਾਂ ਨੂੰ ਮਿਲ-ਗਿਲ ਜਾਣਗੇ।" ਅਤਰ ਸਿੰਘ ਜਿਉਂ-ਜਿਉਂ ਇਸ ਗੁੱਥੀ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦਾ, ਤਿਉਂ-ਤਿਉਂ ਇਹ ਸਗੋਂ ਵਧੇਰੇ ਉਲਝਦੀ ਜਾਂਦੀ ਰਹੀ। ਉਹ ਅਚੰਭੇ ਵਿੱਚ ਕਾਹਲਾ ਪੈ ਕੇ ਬੋਲਿਆ, "ਬੀਬੀ, ਮੈਨੂੰ ਤੇਰੀਆਂ ਗੱਲਾਂ ਦੀ ਸਮਝ ਨਹੀਂ ਆਈ। ਕਿਸ ਨੇ ਉਹਨੂੰ ਬੰਬਈ ਭੇਜਿਆ ਏ ਤੇ ਕਿਸ ਨੇ ਤੁਹਾਨੂੰ ਲੜਕੀ ਦੇ ਵਿਆਹ ਲਈ ਰੁਪਏ ਦਿੱਤੇ ਸਨ? ਬੰਬਈ ਵਿੱਚ ਮੇਰੀ ਨਾ ਕੋਈ ਦੁਕਾਨ, ਨਾ ਕੋਈ ਏਜੰਸੀ। ਤਾਂਹੀਏਂ ਤੇ ਮੈਂ ਕਹਿਨਾ ਵਾਂ, ਤੁਹਾਨੂੰ ਭੁਲੇਖਾ ਲੱਗਾ ਹੋਣਾ ਏ। ਤੇਰਾ ਆਦਮੀ ਅੱਜਕੱਲ੍ਹ ਕਿਸੇ ਹੋਰ ਪਾਸ ਨੌਕਰੀ ਕਰਦਾ ਹੋਵੇਗਾ। ਮੇਰੇ ਪਾਸੋਂ ਹਟਿਆਂ ਤੇ ਕਾਫ਼ੀ ਚਿਰ ਹੋ ਚੁੱਕਾ ਏ।" ਤੇ ਉਹ ਕਾਹਲੀ ਨਾਲ ਉੱਠ ਕੇ ਜਾਣ ਨੂੰ ਤਿਆਰ ਹੋ ਗਿਆ।
ਮਾਇਆ ਦੀਆਂ ਅੱਖਾਂ ਟੇਢੀਆਂ ਰਹਿ ਗਈਆਂ। ਉਹ ਹੈਰਾਨ ਸੀ ਕਿ ਉਹ ਕੀ ਸੁਣ ਰਹੀ ਹੈ। ਘੜੀ-ਮੁੜੀ ਸਰਦਾਰ ਦੀ ਗੱਲ ਦਾ ਵਿਰੋਧ ਕਰਨਾ ਵੀ ਉਹ ਢੀਠਪੁਣਾ ਸਮਝਦੀ ਸੀ ਤੇ ਅਤਰ ਸਿੰਘ ਦੇ ਰੌਂ ਵਿੱਚੋਂ ਹੈਰਾਨੀ ਤੇ ਛਿੱਥਾਪਣ ਵੇਖ ਕੇ ਉਹ ਇਹ ਵੀ ਨਹੀਂ ਸੀ ਸਮਝ ਸਕਦੀ ਕਿ ਉਹ ਝੂਠ ਕਹਿ ਰਿਹਾ ਹੈ। ਉਸ ਦਾ ਸਿਰ ਇੱਕਦਮ ਚਕਰਾ ਉੱਠਿਆ। ਫਿਰ ਵੀ ਆਖ਼ਰ ਕਿਸੇ ਨਤੀਜੇ 'ਤੇ ਤਾਂ ਅੱਪੜਨਾ ਹੀ ਚਾਹੀਦਾ ਹੈ, ਇਹ ਖ਼ਿਆਲ ਕਰਕੇ ਉਹ ਬੋਲੀ, "ਜੇ ਕੇਦਾਰ ਤੁਹਾਡੇ ਕੋਲ ਹੀ ਕੰਮ ਕਰਦਾ ਵੇ ਕਿ ਨਾ?" "ਹਾਂ, ਮੇਰੇ ਕੋਲ।" "ਤੇ ਉਸ ਨੂੰ ਤੁਸਾਂ ਏਜੰਸੀ ਦੇ ਕੰਮ ਤੋਂ ਹਟਾ ਕੇ ਇੱਥੋਂ ਦੀ ਦੁਕਾਨ 'ਤੇ ਨਹੀਂ ਸੀ ਰੱਖਿਆ ਕਿ ਜਦ ਤੋੜੀ ਉਹ ਪੰਨਾ ਲਾਲ ਬੰਬਈਓਂ ਨਹੀਂ ਆਉਂਦੇ ਤਦ ਤੀਕ ਕੇਦਾਰ ਉਹਨਾਂ ਦੀ ਥਾਂ ਕੰਮ ਕਰੇਗਾ?" "ਕੇਦਾਰ ਨੂੰ ਮੈਂ ਬੇਸ਼ੱਕ ਪੰਨਾ ਲਾਲ ਦੀ ਥਾਂ ਰੱਖਿਆ ਸੀ, ਪਰ ਪੰਨਾ ਲਾਲ ਨੂੰ ਉਸੇ ਦਿਨ ਨੌਕਰੀਓਂ ਅਲਹਿਦਾ ਕਰ ਦਿੱਤਾ ਸੀ, ਜਿਸ ਦਿਨ ਕੇਦਾਰ ਨੂੰ ਰੱਖਿਆ ਸੀ। ਉਹ ਖ਼ੁਦ ਕੇਦਾਰ ਨੂੰ ਕੰਮ ਦਾ ਚਾਰਜ ਦੇ ਕੇ ਆਪਣੀ ਤਨਖ਼ਾਹ ਚੁੱਕਦੀ ਕਰਕੇ ਗਿਆ ਸੀ। ਉਸ ਤੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਸੀ ਕਿ ਪੰਨਾ ਲਾਲ ਕਿੱਥੇ ਹੈ ਤੇ ਕਿੱਥੇ ਨਹੀਂ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਆਉਂਦਿਆਂ ਹੀ ਉਸ ਬਾਬਤ ਤੁਹਾਡੇ ਪਾਸੋਂ ਪੁੱਛਦਾ ਕਿਉਂ?" "ਤੁਹਾਨੂੰ ਉਹਨਾਂ ਬਾਬਤ ਕੁਝ ਵੀ ਪਤਾ ਨਹੀਂ?" ਮਾਇਆ ਨੇ ਪਥਰਾਈਆਂ ਅੱਖਾਂ ਉਸ ਉੱਤੇ ਗੱਡੀ ਇਹ ਵਾਕ ਇਸ ਤਰ੍ਹਾਂ ਮੂੰਹੋਂ ਕੱਢਿਆ, ਜਿਵੇਂ ਬੇਹੋਸ਼ੀ ਵਿੱਚ ਬੋਲ ਰਹੀ ਹੋਵੇ, ਤੇ ਉਸ ਨੇ ਚਾਹਿਆ ਕਿ ਕੋਠੇ ਤੋਂ ਕੇਦਾਰ ਨੂੰ ਆਵਾਜ਼ ਮਾਰ ਕੇ ਸਾਰਾ ਮਾਮਲਾ ਉਸ ਦੇ ਸਾਹਮਣੇ ਦੁਹਰਾਵੇ, ਪਰ ਕੇਦਾਰ ਦੀ ਪਾਈ ਹੋਈ ਸਹੁੰ ਨੇ ਉਸ ਨੂੰ ਅਜਿਹਾ ਨਾ ਕਰਨ ਦਿੱਤਾ। "ਪਰ ਬੀਬੀ…" ਮਾਇਆ ਨੂੰ ਅਤਿ ਦਰਜੇ ਵਿੱਚ ਡੁੱਬੀ ਤੇ ਉਸ ਦੇ ਚਿਹਰੇ 'ਤੇ ਹਵਾਈਆਂ ਉੱਡਦੀਆਂ ਵੇਖ ਕੇ ਅਤਰ ਸਿੰਘ ਨੇ ਪੁੱਛਿਆ, "ਤੈਨੂੰ ਕਿਸ ਕਿਹਾ ਸੀ ਕਿ ਪੰਨਾ ਲਾਲ ਨੂੰ ਮੈਂ ਬੰਬਈ ਭੇਜਿਆ ਹੋਇਆ?" "ਜੀ, ਕੇਦਾਰ ਨੇ।" "ਕੇਦਾਰ ਨੇ?" ਝੱਟ ਕੁ ਸੋਚਣ ਤੋਂ ਬਾਅਦ ਅਤਰ ਸਿੰਘ ਨੇ ਪੁੱਛਿਆ, "ਤਾਂ ਜਿਹੜੇ ਬੀਬੀ ਤੂੰ ਕਹਿਨੀ ਏਂ ਕਿ ਹਰ ਮਹੀਨੇ ਤਨਖ਼ਾਹ ਦੇ ਰੁਪਈਏ ਤੁਹਾਨੂੰ ਆਉਂਦੇ ਨੇ, ਉਹ ਮਨੀ ਆਰਡਰ ਹੋ ਕੇ ਆਉਂਦੇ ਨੇ?" "ਨਹੀਂ ਜੀ, ਉਹ ਕੇਦਾਰ ਲਿਆ ਕੇ ਦਿੰਦਾ ਵੇ। ਉਹ ਕਹਿੰਦਾ ਵੇ ਕਿ ਸਰਦਾਰ ਹੋਰੀਂ ਆਪਣੇ ਹੱਥੀਂ ਦਿੰਦੇ ਹੁੰਦੇ ਨੇ।" "ਬੜੀ ਹੈਰਾਨੀ ਦੀ ਗੱਲ ਏ। ਮੈਂ ਤੇ ਉਹਨੂੰ ਇਸ ਮਤਲਬ ਲਈ ਇੱਕ ਪੈਸਾ ਵੀ ਨਹੀਂ ਦਿੱਤਾ, ਨਾਲੇ ਦੇਣ ਦਾ ਸੁਆਲ ਹੀ ਪੈਦਾ ਨਹੀਂ ਹੁੰਦਾ, ਜਦਕਿ ਪੰਨਾ ਲਾਲ ਮੇਰੇ ਕੋਲ ਨੌਕਰ ਹੀ ਨਹੀਂ।" ਅਤਰ ਸਿੰਘ ਕਿੰਨਾ ਚਿਰ ਸੋਚੀਂ ਪਿਆ ਰਿਹਾ, ਫਿਰ ਬੋਲਿਆ, "ਹਾਂ ਤੇ ਬੀਬੀ, ਤੂੰ ਹੁਣ ਕਿਹਾ ਕਿ ਤੇਰੀ ਲੜਕੀ ਦੇ ਵਿਆਹ ਲਈ ਮੈਂ ਕੁਝ ਦਿੱਤਾ ਸੀ?" "ਜੀ ਹਾਂ, 800 ਰੁਪਏ ਪਿਛਲੇਰੇ ਮਹੀਨੇ ਕੇਦਾਰ ਨੇ ਤੁਹਾਡੇ ਕੋਲੋਂ ਲਿਆ ਕੇ ਮੈਨੂੰ ਦਿੱਤੇ ਸਨ। ਉਹ ਰੁਪਈਏ ਤੁਸਾਂ ਨਹੀਂ ਸਨ ਦਿੱਤੇ?" "ਨਹੀਂ, ਮੈਨੂੰ ਤੇ ਇਹ ਵੀ ਪਤਾ ਨਹੀਂ ਕਿ ਤੁਹਾਡੀ ਲੜਕੀ ਦਾ ਕਦੋਂ ਵਿਆਹ ਹੋਣਾ ਏ।" "ਜੀ, ਵਿਆਹ ਤੇ ਸੁੱਖ ਨਾਲ ਹੋ ਚੁੱਕਾ ਵੇ, ਪਰਸੋਂ ਡੋਲੀ ਤੁਰੀ ਏ।" "ਹੱਛਾ, ਤੇ ਪੰਨਾ ਲਾਲ ਦਾ ਤੁਹਾਨੂੰ ਕਦੀ ਕੋਈ ਖ਼ਤ ਵੀ ਆਇਆ ਸੀ?" "ਜੀ, ਖ਼ਤ ਤੇ ਕਈ ਆ ਚੁੱਕੇ ਨੇ। ਇੱਕ ਖ਼ਤ ਵਿਆਹ ਤੋਂ ਪਹਿਲਾਂ ਕੁਝ ਦਿਨ ਆਇਆ ਸੀ।" "ਹੱਛਾ, ਕੋਈ ਹੋਰ ਚਿੱਠੀ ਵਿਖਾਓ ਖਾਂ ਉਸਦੀ।" "ਜੀ, ਬਾਕੀ ਤੇ ਸਾਰੀਆਂ ਕੇਦਾਰ ਕੋਲ ਆਉਂਦੀਆਂ ਨੇ, ਉਹ ਮੈਨੂੰ ਸੁਣਾ ਕੇ ਕੋਲ ਹੀ ਰੱਖ ਲੈਂਦਾ ਸੀ। ਪਰ ਛੇਕੜਲਾ ਖ਼ਤ ਕਿਤੇ ਡਾਕੀਆ ਉਸ ਨਿੱਕੇ ਕਾਕੇ ਨੂੰ ਦੇ ਗਿਆ ਸੀ। ਕੇਦਾਰ ਘਰ ਨਹੀਂ ਸੀ ਓਦਣ।" ਮਾਇਆ ਨੇ ਉੱਠ ਕੇ ਇੱਧਰ-ਉੱਧਰ ਵੇਖਿਆ ਤੇ ਇੱਕ ਨੁੱਕਰੋਂ ਉਹਨੂੰ ਖ਼ਤ ਲੱਭ ਪਿਆ, ਜਿਹੜਾ ਲਿਆ ਕੇ ਉਸ ਨੇ ਅਤਰ ਸਿੰਘ ਦੇ ਹੱਥ ਵਿੱਚ ਫੜਾ ਦਿੱਤਾ।
ਪੋਸਟ ਕਾਰਡ ਦੇ ਅੱਖਰਾਂ ਉੱਤੇ ਨਜ਼ਰ ਪੈਂਦਿਆਂ ਹੀ ਅਤਰ ਸਿੰਘ ਦੇ ਮੂੰਹੋਂ ਨਿਕਲਿਆ, "ਇਹ ਤੇ ਸਾਫ਼ ਕੇਦਾਰ ਦੇ ਹੱਥਾਂ ਦਾ ਲਿਖਿਆ ਹੋਇਆ ਹੈ। ਮੈਂ ਦੋਹਾਂ ਦੇ ਦਸਤਖ਼ਤ ਚੰਗੀ ਤਰ੍ਹਾਂ ਪਛਾਣਦਾ ਵਾਂ।" ਫਿਰ ਉਸਨੇ ਕਾਰਡਖਾਨੇ ਦੀ ਮੋਹਰ ਨੂੰ ਧਿਆਨ ਨਾਲ ਵੇਖਦਿਆਂ ਕਿਹਾ, "ਮੋਹਰ ਮਿਟਾਣ ਦੀ ਭਾਵੇਂ ਕਾਫ਼ੀ ਕੋਸ਼ਿਸ਼ ਕੀਤੀ ਗਈ ਏ, ਪਰ ਸਾਫ਼ ਲੱਗਦਾ ਹੈ ਕਿ ਇਹ ਮੋਹਰ ਰਾਵਲਪਿੰਡੀ ਦੇ ਡਾਕਖ਼ਾਨੇ ਦੀ ਏ ਤੇ ਸਿਰਨਾਵਾਂ ਕੇਦਾਰ ਦੀ ਮਾਰਫ਼ਤ ਹੈ।" ਅਤਰ ਸਿੰਘ ਇੱਕ ਵਾਰ ਫੇਰ ਡੂੰਘੀਆਂ ਸੋਚਾਂ ਵਿੱਚ ਪੈ ਗਿਆ ਤੇ ਉਸਨੇ ਇੱਕਦਮ ਸਿਰ ਚੁੱਕ ਕੇ ਪੁੱਛਿਆ, "ਹੱਛਾ ਬੀਬੀ, ਕੇਦਾਰ ਨੇ ਅੱਜ ਵੀ ਤੈਨੂੰ ਕੋਈ ਰਕਮ ਲਿਆ ਕੇ ਦਿੱਤੀ ਹੈ?" ਮਾਇਆ ਠਠੰਬਰ ਕੇ ਰਹਿ ਗਈ। ਉਸਦੇ ਮੂੰਹੋਂ 'ਹਾਂ' ਅੱਖਰ ਨਿਕਲ ਹੀ ਚੱਲਿਆ ਸੀ ਕਿ ਰੱਬ ਸਬੱਬੀਂ ਇਸ ਦੇ ਥਾਂ 'ਨਹੀਂ' ਨਿਕਲ ਗਿਆ। ਉਸਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਭਾਵੇਂ ਇਹ ਰੁਪਈਆ ਕੇਦਾਰ ਨੇ ਦੁਕਾਨ ਤੋਂ ਹੀ ਲਿਆਂਦਾ ਹੋਵੇ ਤੇ ਇਸ ਦੇ ਦੱਸਣ ਨਾਲ ਵਿਚਾਰੇ ਕੇਦਾਰ ਉੱਤੇ ਖ਼ਬਰੇ ਕੀ ਆਫ਼ਤ ਆ ਜਾਵੇ। ਅਤਰ ਸਿੰਘ ਲਈ ਹੁਣ ਇੱਕ ਮਿੰਟ ਲਈ ਵੀ ਉੱਥੇ ਠਹਿਰਨਾ ਮੁਸ਼ਕਿਲ ਹੋ ਗਿਆ। ਮਾਇਆ ਅਜੇ ਹੋਰ ਵੀ ਕਈ ਗੱਲਾਂ ਪੁੱਛਣਾ ਚਾਹੁੰਦੀ ਸੀ, ਪਰ ਉਹ ਝਟਪਟ ਉੱਠ ਕੇ ਚੱਲਦਾ ਬਣਿਆ। ਉਸਦੇ ਜਾਣ ਤੋਂ ਬਾਅਦ ਮਾਇਆ ਉੱਡਦੀ ਹੋਈ ਕੋਠੇ 'ਤੇ ਚੜ੍ਹੀ, ਪਰ ਕੇਦਾਰ ਦਾ ਕਿਤੇ ਪਤਾ ਨਹੀਂ ਲੱਗਾ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਅਗਲਾ ਭਾਗ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।